ਮਾਨ ਸਿੰਘ ਗੇਟ, ਬੱਕਰਵਾਨਾ ਬਾਜ਼ਾਰ, ਰਹੀਆਂ ਵਾਲੀ ਗਲੀ ਦਾ ਉਦਘਾਟਨ ਹਲਕਾ ਕੇਂਦਰੀ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਵੱਲੋਂ ਕੀਤਾ ਗਿਆ। ਇਸ ਮੌਕੇ ਕੌਂਸਲਰ ਜਰਨੈਲ ਸਿੰਘ, ਡਾਕਟਰ ਗੁਰਪ੍ਰੀਤ ਸਿੰਘ, ਸੁਧੀਰ ਸਿੰਘ, ਸੁਧੀਰ ਦੇਵਗਨ, ਜਗਜੀਤ ਚੌਹਾਨ, ਜਸਬੀਰ ਸਿੰਘ ਰੂਪੀ, ਜਤਿੰਦਰ ਸਿੰਘ ਰਿੰਕੂ, ਅਭਿਸ਼ੇਕ ਸ਼ਰਮਾ ਸਮੇਤ ਇਲਾਕਾ ਨਿਵਾਸੀ ਮੌਜੂਦ ਸਨ।
ਅੱਜ ਇਕੱਠੇ ਹੋਏ ਆ ਔਰ ਇਹ ਜਿਹੜੀ ਗਲੀ ਅਰਾਈਆਂ ਵਾਲੀ ਹੈ, ਇਹਦੇ 'ਚ ਦੋ ਤਿੰਨ ਸਮੱਸਿਆਵਾਂ ਸੀਗੀਆਂ। ਪਹਿਲੀ ਸਮੱਸਿਆ ਸੀ ਇੱਥੇ ਪੀਣ ਵਾਲੇ ਪਾਣੀ ਦੀ। ਉਹਦੇ ਲਈ ਅਸੀਂ ਇਹਨਾਂ ਨੂੰ ਇੱਕ ਅ, ਵੱਡਾ ਟਿਊਬਵੈੱਲ ਜਿਹੜਾ ਲਗਾ ਕੇ ਦਿੱਤਾ। ਉਹਦੇ ਬਾਅਦ ਇੱਥੇ ਪ੍ਰੋਬਲਮ ਸੀ ਸੀਵਰੇਜ ਦੀ। ਸੀਵਰੇਜ ਵੀ ਕਾਫੀ ਪੁਰਾਣਾ ਪਿਆ ਸੀ ਔਰ ਸੀਵਰੇਜ ਸਾਰਾ ਕਲੈਪਸ ਹੋ ਚੁੱਕਾ ਸੀ, ਜਗ੍ਹਾ ਜਗ੍ਹਾ ਤੋਂ ਚੋਕ ਹੋ ਜਾਂਦਾ ਸੀ। ਫਿਰ ਅਸੀਂ ਨਵਾਂ ਸੀਵਰੇਜ ਇਹਨਾਂ ਨੂੰ ਪਾ ਕੇ ਦਿੱਤਾ ਇੱਥੇ।
ਸਭ ਤੋਂ ਪਹਿਲਾਂ ਮੈਂ ਆਪਣੇ ਬਹੁਤ ਹੀ ਪਿਆਰੇ ਲੀਡਰ, ਡਾਇਨਾਮਿਕ ਲੀਡਰ ਸ਼੍ਰੀ ਡਾਕਟਰ ਅਜੇ ਗੁਪਤਾ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਸਾਡੀ ਕਾਫੀ ਦਿਨਾਂ ਤੋਂ ਇਹ ਮੰਗ ਸੀ, ਕਿਉਂਕਿ ਸੀਵਰੇਜ ਪਵਾਇਆ ਸੀ ਇਹਨਾਂ ਨੂੰ ਕਹਿ ਕੇ। ਸੀਵਰੇਜ ਪੈਣ ਤੋਂ ਬਾਅਦ ਥੋੜੇ ਲੋਕ ਪਰੇਸ਼ਾਨ ਹੋ ਗਏ, ਕਿਉਂਕਿ ਬਰਸਾਤਾਂ ਦੇ ਦਿਨ ਸੀ ਤੇ ਮੈਂ ਡਾਕਟਰ ਸਾਹਿਬ ਨੂੰ ਜਾ ਕੇ ਰੋਜ਼ ਕਹਿੰਦੇ, "ਡਾਕਟਰ ਸਾਹਿਬ, ਪਰੇਸ਼ਾਨ ਬਹੁਤ ਆ, ਜਲਦੀ ਕਰਾਓ।" ਫਿਰ ਇਹਨਾਂ ਨੇ ਆਹ ਸਾਰੀ ਤਿਆਰੀ ਕਰਕੇ ਅੱਜ ਇਹ ਮਹੂਰਤ ਕਰਤਾ।